ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ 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 ਦੀ ਜੈ। ਹਰ ਸੰਗਤ ਜੀਓ, ਆਪ ਬੜੇ ਭਾਗਾਂ ਵਾਲੇ ਹੋ ਕਿ ਉਸ ਪੂਰਨ ਪਰਮੇਸ਼ਵਰ ਦੇ ਚਰਨਾਂ ਵਿੱਚ ਬੈਠੇ ਹੋ ਤੇ ਆਨੰਦ ਮਾਣ ਰਹੇ ਹੋ। ਭਾਵੇਂ ਤੁਹਾਨੂੰ ਪਾਤਸ਼ਾਹ ਜਦੋਂ ਵਿਹਾਰ ਕਰਦੇ ਸੀ, ਪੁੱਛਦੇ ਰਹਿੰਦੇ ਸੀ, ਕਿਤੇ ਥੱਕੇ ਤਾਂ ਨਹੀਂ, ਕਿਤੇ ਥੱਕ ਤਾਂ ਨਹੀਂ ਗਏ, ਕਿਤੇ ਅੱਕ ਤਾਂ ਨਹੀਂ ਗਏ। ਉਹ ਸਤਿਗੁਰ ਤੁਹਾਨੂੰ ਪੁੱਛਦਾ, ਕਿਉਂਕਿ ਤੁਸੀਂ ਵੀ ਅੱਜ ਕਈ ਮੰਜ਼ਲਾਂ ਮਾਰ ਕੇ ਆਏ ਹੋ। ਤੇ ਪਾਤਸ਼ਾਹ ਦੇ ਨਾਲ ਗੁਰਸਿੱਖ ਕਈ ਵਾਰੀ ਰੁੱਸ ਜਾਂਦੇ ਸੀ, ਰੁੱਸ ਜਾਂਦੇ ਸੀ। ਰੁੱਸਣ ਦੀ ਬਾਦੀ ਇਹਨਾਂ ਦੀ ਆਉਂਦੀ ਸੀ ਕਿ ਭਾਵੇਂ ਅਕਾਲ ਪੁਰਖ ਸਾਹਮਣੇ ਪ੍ਰਤੱਖ ਰੂਪ ਦਰਸ ਦਿੰਦਾ ਸੀ, ਗੱਲਾਂ ਕਰਦਾ ਸੀ, ਸਭ ਕੁਝ ਕਰਦਾ ਸੀ, ਪਰ ਭਗਤਾਂ ਵਿੱਚ ਰੁੱਸਣ ਦੀ ਬਾਦੀ ਆ ਜਾਂਦੀ ਸੀ। ਹਰ ਬਾਣੀ ਰਾਹੀਂ ਤੇ ਤੁਹਾਨੂੰ ਜੋ ਕਾਦਰਾਬਾਦ ਦੇ ਬਖਸ਼ੀਸ਼ ਸਿੰਘ ਲਾਂਗਰੀ ਸਨ ਤੇ ਗਰਧਾਰਾ ਸਿੰਘ ਮੁੱਖ ਲਾਂਗਰੀ ਸੀ, ਤੇ ਇਸ ਤਰ੍ਹਾਂ ਪਾਤਸ਼ਾਹ ਦਾ ਬਿਹਾਰ ਜੇਠੂਵਾਲ ਸੀ ਤੇ ਲਾਂਗਰੀਆਂ ਨੂੰ ਉੱਥੇ ਹਾਜ਼ਰ ਹੋਣਾ ਪੈਂਦਾ ਹੈ ਜਦੋਂ ਬਿਹਾਰ ਚੱਲਦਾ ਹੈ। ਤਾਂ ਬਖਸ਼ੀਸ਼ ਸਿੰਘ ਲਾਂਗਰੀ ਉਹਦੇ ਕਿਸੇ ਰਿਸ਼ਤੇਦਾਰ ਦਾ ਵਿਆਹ ਸੀ ਤੇ ਉਹ ਵਿਆਹ ਚਲਾ ਗਿਆ। ਪਾਤਸ਼ਾਹ ਨੇ ਗਰਧਾਰਾ ਸਿੰਘ ਨੂੰ ਪੁੱਛਿਆ ਕਿ ਬਖਸ਼ੀਸ਼ ਸਿੰਘ ਨਹੀਂ ਆਇਆ? ਉਹ ਗਰਧਾਰਾ ਸਿੰਘ ਕਹਿੰਦਾ, ਪਾਤਸ਼ਾਹ ਜੀ, ਉਹਦੇ ਫਲਾਣੇ ਰਿਸ਼ਤੇਦਾਰ ਦਾ ਵਿਆਹ ਸੀ, ਉਹ ਤਾਂ ਬਰਾਤ ਚੜ੍ਹ ਕੇ ਚਲਾ ਗਿਆ। ਤੇ ਜਦੋਂ ਬਰਾਤ ਚੜ੍ਹ ਕੇ ਚਲਾ ਗਿਆ, ਬੱਸ ਚੜ੍ਹ ਰਿਹਾ ਸੀ ਤੇ ਥੱਲੇ ਗਿਰ ਗਿਆ ਤੇ ਲੱਤ ਟੁੱਟ ਗਈ ਤੇ ਅੰਮ੍ਰਿਤਸਰ ਹਸਪਤਾਲ 'ਚ ਦਾਖਲ ਹੋ ਗਿਆ। ਗਰਧਾਰਾ ਸਿੰਘ ਨੇ ਦੱਸਿਆ, ਪਾਤਸ਼ਾਹ ਜੀ, ਉਹ ਤਾਂ ਵਿਆਹ ਗਿਆ ਸੀ ਤੇ ਉਹਦੀ ਲੱਤ ਟੁੱਟ ਗਈ, ਆਪਾਂ ਖਬਰ ਲੈ ਆਈਏ। ਵੇਖੋ ਦਿਆਲੂ ਕਿਰਪਾਲੂ। ਉਹ ਕਹਿੰਦੇ ਆਪਾਂ ਖਬਰ ਲੈ ਆਈਏ। ਪਾਤਸ਼ਾਹ ਕਹਿੰਦੇ ਚਲੋ।
ਅੰਮ੍ਰਿਤਸਰ ਹਸਪਤਾਲ ਵਿੱਚ ਜਾਂਦੇ ਨੇ ਤੇ ਬਖਸ਼ੀਸ਼ ਸਿੰਘ ਵੇਖਦਾ ਹੈ ਕਿ ਪਾਤਸ਼ਾਹ ਆ ਰਹੇ ਹਨ। ਦੇਖਿਓ ਗੁਰਸਿੱਖ ਕਿਵੇਂ ਕਰਦਾ, ਤੇ ਪਾਤਸ਼ਾਹ ਵੱਲ ਪਿੱਠ ਕਰ ਲੈਂਦਾ ਜਦੀ, ਕਿਉਂਕਿ ਗੁੱਸੇ 'ਚ ਆ ਵੀ ਤੈਂ ਮੈਨੂੰ ਘੇਰਿਆ, ਤੈਂ ਮੇਰੀ ਲੱਤ ਤੋੜੀ ਆ, ਆਪਣਾ ਗੁਨਾਹ ਨਹੀਂ ਕਿ ਮੈਂ ਤੇਰੇ ਚਰਨਾਂ 'ਚ ਆਉਣਾ ਚਾਹੀਦਾ ਸੀ, ਮੈਂ ਦੁਨਿਆਵੀ ਬਰਾਤਾਂ ਚੜ੍ਹ ਕੇ ਜਾ ਰਿਹਾ। ਤੇ ਪਾ ਉਹ ਜਿੱਧਰ ਪਾਤਸ਼ਾਹ ਦੂਸਰੇ ਪਾਸੇ ਜਾਣ ਤੇ ਉਹ ਦੂਸਰੇ ਪਾਸੇ ਨੂੰ ਮੂੰਹ ਕਰ ਲਵੇ। ਤੇ ਗੁਰਦਾਰਾ ਸਿੰਘ ਨੇ ਕੀ ਕਿਹਾ? ਉਹ ਬਖਸ਼ੀਸ਼ ਸਿਆਂ, ਤੂੰ ਸਮਝਦਾ ਨਹੀਂ ਇਹ ਭਗਵਾਨ ਤੈਨੂੰ ਮਿਲਣ ਆਇਆ, ਉਹ ਕਰਦਾ ਕਸੂਰ ਤੂੰ ਆਪ ਆ ਤੇ ਐ ਹੁਣ ਗੁੱਸੇ ਦਿਖਾ ਰਿਹਾ ਇਹਨੂੰ। ਬਖਸ਼ੀਸ਼ ਸਿੰਘ ਨੇ ਫੇਰ ਮਾਫੀ ਮੰਗੀ। ਤੇ ਇਹ ਤਾਂ ਕਰਦੇ ਆ ਕਿ ਗੁਰਸਿੱਖ ਕਿਸ ਤਰ੍ਹਾਂ ਨਾਰਾਜ਼ ਹੋ ਜਾਂਦੇ ਸੀ ਪਾਤਸ਼ਾਹ। ਇੱਥੇ ਜੋ ਲੇਖ ਤੁਹਾਡੇ ਨਾਲ ਸਾਂਝਾ ਕਰਾਂਗੇ, ਉੱਥੇ ਵੀ ਇੱਕ ਗੁਰਸਿੱਖ ਨਾਰਾਜ਼ ਹੈ ਤੇ ਪਾਤਸ਼ਾਹ ਕਿਸ ਤਰ੍ਹਾਂ ਸਮਝਾਉਂਦੇ ਨੇ। ਪਾਤਸ਼ਾਹ ਅਟਾਰਸੀ ਚ ਗਏ, ਉੱਥੇ ਟੋਪਨ ਰਾਮ ਸੀ। ਟੋਪਨ ਰਾਮ ਟੋਪਨ ਰਾਮ ਦਾ ਲੇਖ ਪਿਛਲਾ ਕੀ ਦੱਸਿਆ ਪਾਤਸ਼ਾਹ ਨੇ? ਰਾਵਣ ਦਾ, ਜਿਸ ਨੂੰ ਰਾਮ ਨੇ ਮਾਰਿਆ ਸੀ, ਉਹ ਸੱਚਖੰਡ ਚਲਾ ਗਿਆ ਕਿਉਂਕਿ ਰਾਮ ਨੇ ਰਾਵਣ ਨੂੰ ਮਾਰਿਆ। ਤੇ ਟੋਪਨ ਰਾਮ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ। ਪਾਤਸ਼ਾਹ ਹੁਣ ਹਰ ਬਾਣੀ ਉਹਦੇ ਘਰ ਜਾ ਕੇ ਲਿਖਾਉਂਦੇ ਹਨ, ਪਿਛਲਾ ਲੇਖਾ ਮਿਟਿਆ ਜੋ ਲਿਖਿਆ ਬਣ ਅਣਜਾਣ। ਆਪਣੇ ਆਪ ਨੂੰ ਕਹੇ, ਪਿਛਲਾ ਲੇਖਾ ਮਿਟਿਆ ਜੋ ਲਿਖਿਆ ਬਣ ਅਣਜਾਣ, ਅੱਗੇ ਕਰੇ ਹੇਤਿਆ ਕਰ ਕਿਰਪਾ ਸ਼੍ਰੀ ਭਗਵਾਨ। ਅੱਗੇ ਮੈਂ ਤੇਰੇ ਨਾਲ ਹਿੱਤ ਕਰਨ ਆਇਆ, ਪਿਛਲਾ ਲੇਖਾ ਤਾਂ ਮੈਂ ਅਣਜਾਣ ਹੋ ਕੇ ਮੇਟਤਾ ਤੇਰਾ। ਜੋ ਦਰ ਤੋਂ ਜਾਵੇ ਛੇਕਿਆ, ਉਹਨੂੰ ਸਮਝਾ ਰਹੇ ਨੇ ਜਿਹੜਾ ਰੁੱਸ ਰਿਹਾ ਹੈ। ਜੋ ਦਰ ਤੋਂ ਜਾਵੇ ਛੇਕਿਆ, ਜਗ੍ਹਾ ਮਿਲੇ ਨਾ ਦੋ ਜਹਾਨ। ਇਸ ਲਈ ਭਗਵਾਨ ਨਾਲ ਕਦੇ ਨਾਰਾਜ਼ ਨਹੀਂ ਹੋਣਾ, ਉਸ ਤੋਂ ਕਿਰਪਾ ਮੰਗਣੀ ਹੈ, ਤਰਸ ਮੰਗਣਾ ਹੈ। ਜੇ ਕੋਈ ਗੱਲ ਹੋ ਜਾਂਦੀ ਹੈ, ਸ਼ਾਇਦ ਉਹਨੇ ਸਾਡੇ ਲਈ ਚੰਗਾ ਕਰਨ ਦੀ ਗੱਲ ਕੀਤੀ ਹੈ, ਉਸ ਨੂੰ ਵਿਚਾਰੋ ਕਿ ਸ਼ਾਇਦ ਸਾਡੇ ਲਈ ਅੱਛਾ ਕਰ ਰਿਹਾ ਹੈ। ਜਗ੍ਹਾ ਮਿਲੇ ਨਾ ਦੋ ਜਹਾਨ, ਪੂਰਬ ਕਦੇ ਨਾ ਭੁੱਲੇ ਚੇਤਿਆ, ਵੇਖਣ ਹਾਰਾ ਨਿਗਾਹਵਾਨ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਦੇਵੇ ਮਿਹਰਬਾਨ, ਪਿਛਲਾ ਲੇਖਾ ਚੁਕਾਏ ਆਣ। ਤੁਸੀਂ ਕਹੋ, ਪ੍ਰਭੂ ਕਹਿੰਦੇ ਹਨ, ਤੁਸੀਂ ਕਹੋ ਪ੍ਰਭੂ ਤੇਰੇ ਪੁੱਤ, ਅਸੀਂ ਤੇਰੇ ਪੁੱਤ ਹਾਂ। ਤਾਂ ਫਿਰ ਅੱਗੇ ਪਾਤਸ਼ਾਹ ਦੱਸਦੇ, ਜਦੋਂ ਤੁਸੀਂ ਕਹਿੰਦੇ ਹੋ ਕਿ ਪ੍ਰਭੂ ਅਸੀਂ ਤੇਰੇ ਪੁੱਤ ਹਾਂ, ਤੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਕਹੋ ਪ੍ਰਭੂ ਤੇਰੇ ਪੁੱਤ, ਤੇਰੇ ਹੱਥ ਵਡਿਆਈ ਆ। ਪ੍ਰਭੂ ਕਹੇ ਕਿਉਂ ਇੱਕ ਦੂਜੇ ਨਾਲ ਗਏ ਰੁੱਠ? ਜੇ ਮੇਰੇ ਪੁੱਤ ਹੋ ਤਾਂ ਇੱਕ ਦੂਜੇ ਨਾਲ ਰੁੱਸਦੇ ਕਿਉਂ? ਪ੍ਰਭੂ ਕਹੇ ਕਿਉਂ ਇੱਕ ਦੂਜੇ ਨਾਲੋਂ ਗਏ ਰੁੱਠ, ਹੱਥ ਨਾਲ ਹੱਥ ਲੋ ਮਿਲਾਈਆ। ਮਿਲਾਉਂਦੇ ਨਹੀਂ ਹੱਥ ਨਾਲ ਹੱਥ, ਹੱਥ ਤਾਂ ਪਰੇ ਮੂੰਹ, ਹੱਥ ਤਾਂ ਕੀ ਮਿਲਾਉਣਾ, ਜੈਕਾਰਾ ਬੁਲਾਉਣ ਵੇਲੇ ਵੀ ਮੂੰਹ ਪਰੇ ਨੂੰ ਕਰ ਲੈਂਦਾ ਕਈ ਵਾਰੀ। ਉੱਚੀ ਭਾਈ ਤੈਨੂੰ ਅਸੀਂ ਜੈਕਾਰਾ ਬੁਲਾਇਆ, ਫੇਰ ਉਹਨੂੰ ਸੁਰਤ ਆਉਂਦੀ ਆ, ਹਾਂ ਸੋ ਮਹਾਰਾਜ ਸ਼੍ਰੀ ਤੇ ਵਿਸ਼ਨੂੰ ਭਗਵਾਨ ਦੀ ਜੈ। ਪਾਤਸ਼ਾਹ ਕਹਿੰਦੇ ਨੇ, ਪ੍ਰਭ ਕਹੇ ਇੱਕ ਦੂਜੇ ਨਾਲ ਇੱਕ ਕਿਉਂ ਇੱਕ ਦੂਜੇ ਨਾਲੋਂ ਗਏ ਰੁੱਠ, ਹੱਥ ਨਾਲ ਹੱਥ ਲੋ ਮਿਲਾਈਆ। ਜੇ ਮੈਨੂੰ ਲੋ ਪੁੱਛ, ਤੁਹਾਡੇ ਬਿਨਾਂ ਦੂਜਾ ਨਜ਼ਰ ਕੋਈ ਨਾ ਆਈਆ। ਭਗਤ ਠੀਕ ਕਰਦੇ ਨੇ। ਪਾਤਸ਼ਾਹ ਕਹਿੰਦੇ ਜੇ ਮੈਨੂੰ ਪੁੱਛੋ, ਪਾਤਸ਼ਾਹ ਨੇ ਇੱਕ ਵਾਰ ਇੱਕ ਜਗ੍ਹਾ ਹਰ ਵਾਰੀ ਲਿਖਾਈ ਹੈ ਕਿ ਜੇ ਮੈਨੂੰ ਪੁੱਛੇ ਤੇਰਾ ਭਗਤ ਕਿੱਡਾ, ਪਾਤਸ਼ਾਹ ਕਹਿੰਦੇ ਮੈਂ ਕਹਾਂ ਉਹਦੀ ਮਹਿਮਾ ਗਣ ਉਹਦੀ ਮਹਿਮਾ ਗਣਤ ਅਗਣਤ ਕਹੀ ਨਾ ਜਾਈਆ। ਮੇਰੇ ਭਗਤ ਦੀ ਮਹਿਮਾ ਗਣਤ ਅਗਣਤ। ਆਪਣੇ ਭਗਵਾਨ ਦੀ ਮਹਿਮਾ ਵੀ ਕਰਦਿਆ ਕਰੋ ਕਿ ਤੇਰੀ ਮਹਿਮਾ ਗਣਤ ਅਗਣਤ ਲਖੀ ਨਾ ਜਾਈਆ। ਮੇਰੇ ਕੋਲੋਂ ਜੇ ਮੈਨੂੰ ਲਓ ਪੁੱਛ, ਤੁਹਾਡੇ ਬਿਨਾਂ ਦੂਜਾ ਨਜ਼ਰ ਕੋਈ ਨਾ ਆਈਆ। ਮੇਰੇ ਕੋਲ ਇਹੋ ਪੁੱਛ, ਗੁਰਮੁਖ ਨਜ਼ਰੀ ਆਈਆ। ਇਹ ਮੇਰੀ ਇਹੀ ਪਾਤਸ਼ਾਹ ਕਹਿੰਦੇ ਬਗੀਚੀ ਹੈ, ਇਹੀ ਸਭ ਕੁਝ। ਜੇ ਅੰਦਰ ਵੇਖੋ ਝੁਕ, ਨਿਰਗੁਣ ਹੋ ਕੇ ਆਸਣ ਲਾਈਆ। ਜੇ ਓਹਲੇ ਜਾਓ ਲੁਕ, ਫੜ ਬੋਦੀਓਂ ਬਾਹਰ ਕਢਾਈਆ। ਜੇ ਲੁਕ ਜਾਓ ਤੇ ਫੜ ਕੇ ਬਾਹਰ ਕਢਾ ਲੈਂਦਾ। ਹੁਣ ਵੇਲਾ ਰਿਹਾ ਟੁਕ, ਕਿਉਂ ਬੈਠੇ ਮੁਖ ਛਪਾਈਆ। ਮਾਰ ਛਾਲ ਬਹੋ ਉੱਠ, ਛਾਲਾਂ ਮਾਰ ਕੇ ਆਓ ਸਾਹਮਣੇ ਪਾਤਸ਼ਾਹ ਦੇ। ਪਾਤਸ਼ਾਹ ਕਹਿੰਦੇ ਮਾਰ ਛਾਲ ਬਹੋ ਉੱਠ, ਕਹੋ ਪ੍ਰਭ ਮਿਲਿਆ ਇੱਕੋ ਮਾਹੀਆ, ਪ੍ਰਭ ਮਿਲਿਆ ਇੱਕੋ ਮਾਹੀਆ। ਤੇ ਗੁਰਸਿੱਖ ਜਦੋਂ ਹੁਣ ਬਿਹਾਰ ਚੱਲਿਆ ਸੀ, ਦੋ ਗੁਰਸਿੱਖ ਰਸਤੇ 'ਚ ਗੱਲਾਂ ਕਰਦੇ ਨੇ, ਕੋਲੇ ਦੀ ਮੈਂ ਲੰਘ ਰਿਹਾ ਤੇ ਗੱਲ ਕੀ ਕਰਦੇ ਨੇ, ਕਹਿੰਦਾ ਜਿੱਥੇ ਜਦੋਂ ਗਿਆਨ ਦੀ ਗੱਲ ਹੁੰਦੀ ਹੈ, ਗਿਆਨ ਦੀ ਗਿਆਨ ਨਾਲ ਗੱਲ ਹੁੰਦੀ ਹੈ, ਉੱਥੇ ਪਿਆਰ ਬੜਾ ਆ ਜਾਂਦਾ। ਜਿੱਥੇ ਗਿਆਨ ਤੇ ਅਗਿਆਨ ਦੀ ਗੱਲ ਹੁੰਦੀ ਹੈ, ਉੱਥੇ ਤਲਖ ਪੈਦਾ ਹੋ ਜਾਂਦੀ ਹੈ। ਇਹ ਸਾਨੂੰ ਸਮਝਣੀ ਹੈ ਕਿਹੜੇ ਗਿਆਨ ਅਗਿਆਨ ਦੀ। ਜਿੱਥੇ ਗਿਆਨ ਤੇ ਗਿਆਨ ਦੀ ਗੱਲ ਕਰਦੇ ਨੇ, ਉਹ ਗੁਰਸਿੱਖ ਇੱਥੇ ਆਪਾਂ ਇੱਕ ਬੈਠਾ ਹੈ, ਇੱਕ ਉੱਥੇ ਰਸਤੇ 'ਚ ਬੈਠਾ ਸੀ। ਇਹ ਜਦੋਂ ਗਿਆਨ ਤੇ ਗਿਆਨ ਦੀ ਗੱਲ ਹੁੰਦੀ ਹੈ ਉਦੋਂ ਪਿਆਰ ਆ ਜਾਂਦਾ ਹੈ, ਜਦੋਂ ਗਿਆਨ ਤੇ ਅਗਿਆਨ ਦੀ ਗੱਲ ਹੁੰਦੀ ਹੈ ਉਦੋਂ ਤਲਖ ਆ ਜਾਂਦੀ ਹੈ। ਤੇ ਪਾਤਸ਼ਾਹ ਪੁੱਛਦੇ ਨੇ, ਜੇ ਅੰਦਰ ਵੇਖੋ ਝੁਕ, ਨਿਰਗੁਣ ਹੋ ਕੇ ਆਸਣ ਲਾਈਆ। ਜੇ ਓਹਲੇ ਜਾਓ ਲੁਕ, ਫੜ ਬੋਧੀਓਂ ਬਾਹਰ ਕਢਾਈਆ। ਹੁਣ ਵੇਲਾ ਆ ਰਿਹਾ ਟੁਕ, ਕਿਉਂ ਬੈਠੇ ਮੁਖ ਛਪਾਈਆ। ਮਾਰ ਛਾਲ ਬਹੋ ਉੱਠ, ਪ੍ਰਭ ਮਿਲਿਆ ਇੱਕੋ ਮਾਹੀਆ। ਜਗਤ ਕੂੜ ਅੰਧੇਰਾ ਘੁੱਪ, ਜਗਤ ਦਾ ਪੂਰਾ ਬੜਾ ਅੰਧੇਰ ਹੈ, ਕਿਤੇ ਉਸ ਵਿੱਚ ਨਾ ਗਿਰ ਜੋ। ਪਾਤਸ਼ਾਹ ਕਹਿੰਦੇ ਆ ਜਗਤ ਕੂੜ ਅੰਧੇਰਾ ਘੁੱਪ, ਅਗਿਆਨ ਬੈਠਾ ਅੰਧੇਰਾ ਪਾਈਆ। ਅਗਿਆਨ ਦੀ ਗਿਆਨ ਨਾਲ ਗੱਲ, ਉੱਥੇ ਅੰਧੇਰਾ ਹੀ ਆ ਜਾ, ਅੰਧੇਰਾ ਹੀ ਅੰਧੇਰਾ ਆ ਜਾਏਗਾ, ਘੁੱਪ ਹੋ ਜਾਏਗਾ। ਅਗਿਆਨ ਬੈਠਾ ਅੰਧੇਰਾ ਪਾਈਆ। ਸ਼੍ਰੀ ਭਗਵਾਨ ਤੁਹਾਡੀਆਂ ਸੁਖਣਾ ਰਿਹਾ ਸੁਖ, ਚਾਰ ਜੁਗ ਮੇਲ ਮਿਲਾਵਾ ਏਕਾ ਥਾਈਆਂ। ਕਿਉਂ ਲੁਕਾਉਂਦੇ ਫਿਰਦੇ ਮੁਖ, ਉਹ ਕਿਉਂ ਲੁਕਾਉਂਦੇ ਫਿਰਦੇ ਮੁਖ, ਲੁਕਿਆ ਕੋਈ ਰਹਿ ਨਾ ਪਾਈਆ। ਥੱਲੇ ਡਿੱਗਿਆ ਗੋਦੀ ਲੈ ਚੁੱਕ, ਹਲੂਣਾ ਦੋ ਜਹਾਨ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪਿਛਲਾ ਲੇਖਾ ਲੇਖੇ ਨਾਲ ਮਿਟਾਈਆ। ਅੱਗੇ ਗੱਲ ਪੁੱਛਦੇ ਨੇ ਪਾਤਸ਼ਾਹ, ਕਿਸੇ ਨਾਲ ਹੋਵੋ ਗੁੱਸੇ, ਕਿਹਦੇ ਨਾਲ ਗੁੱਸੇ ਹੁੰਦੇ ਹੋ ਤੁਸੀਂ?
ਕਿਸੇ ਨਾਲ ਹੋਵੋ ਗੁੱਸੇ, ਗੁੱਸਾ ਕਵਣ ਜਨਾਈਆ, ਉਹ ਪ੍ਰਭੂ ਨਾਲੋਂ ਕਿਉਂ ਬੈਠੇ ਰੁੱਸੇ, ਰੁੱਸਿਆਂ ਲਏ ਮਨਾਈਆ। ਜੇ ਤੁਸੀਂ ਨਹੀਂ ਝੁਕਦੇ, ਉਹ ਪਾਤਸ਼ਾਹ ਕੀ ਕਹਿੰਦੇ, ਦੇਖੋ ਕਿੱਡੀ ਵੱਡੀ ਗੱਲ ਕਰ ਰਹੇ। ਜੇ ਤੁਸੀਂ ਨਹੀਂ ਝੁਕਦੇ, ਪ੍ਰਭ ਤੁਹਾਨੂੰ ਝੁਕੇ, ਤੁਹਾਡੇ ਕੋਲੋਂ ਆਪਣੀ ਭੁੱਲ ਲਏ ਬਖਸ਼ਾਈਆ। ਉਹ ਜੇ ਤੁਸੀਂ ਨਹੀਂ ਝੁਕਦੇ, ਪ੍ਰਭ ਝੁਕ ਕੇ ਕਹਿੰਦਾ ਮੈਨੂੰ ਬਖਸ਼ ਦਿਓ, ਮੇਰੀ ਭੁੱਲ ਬਖਸ਼। ਆਏ ਤੁਸੀਂ ਮੇਰੇ ਵੀਰੋ ਉਸੇ ਬੜੇ ਪਿਆਰੇ ਸਿੱਖ ਭਗਤ ਹੋ ਤੇ ਪ੍ਰਭ ਸਮਝਾ ਰਹੇ ਨੇ। ਜੇ ਤੁਸੀਂ ਨਹੀਂ ਝੁਕਦੇ, ਪ੍ਰਭ ਤੁਹਾਨੂੰ ਝੁਕੇ, ਤੁਹਾਡੇ ਕੋਲੋਂ ਆਪਣੀ ਭੁੱਲ ਲਏ ਬਖਸ਼ਾਈਆ। ਉੱਥੇ ਜਸਵੰਤ ਸਿੰਘ, ਕਿਉਂਕਿ ਇਹ ਟੋਪੇ ਰਾਮ ਦੇ ਗ੍ਰਹਿ ਸੀ, ਜਸਵੰਤ ਸਿੰਘ ਵੀ ਇਟਾਰਸੀ ਵਾਲਾ ਬਿੰਦਰਾ, ਜਸਵੰਤ ਸਿੰਘ ਬਿੰਦਰਾ ਉਹ ਵੀ ਸੀ। ਪਾਤਸ਼ਾਹ ਕਹਿੰਦੇ, ਜਸਵੰਤ ਰੋ ਰੋ ਦਿਨੇ ਰਾਤ ਪੁੱਛੇ, ਪ੍ਰਭ ਇਹ ਕੀ ਖੇਲ ਵਰਤਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਦੇਵਣ ਹਰ ਸਾਚਾ ਵਰ, ਆਪਣੇ ਬੱਚਿਆਂ ਇੱਕੋ ਹੱਥ ਰਖਾਈਆ। ਓਏ ਪਿਛਲੀ ਰੁੱਸਣ ਦੀ ਛੱਡ ਦਿਓ ਬਾਦੀ, ਪਿਛਲੀ ਰੁੱਸਣ ਦੀ ਛੱਡ ਦਿਓ ਬਾਦੀ, ਅਗਲਾ ਹਾਲ ਸੁਣਾਉਂਦਾ। ਤੁਹਾਡੇ ਅੱਗੇ ਹੋ ਕੇ ਪ੍ਰਭ ਆਪ ਫਰਿਆਦੀ, ਤੁਹਾਡੀ ਫਰਿਆਦ ਆਪਣੀ ਝੋਲੀ ਪਾਏ। ਜੇ ਸੱਚ ਪੁੱਛੋ ਗੋਬਿੰਦ ਕਹੇ ਮਾਤਾ ਗੁਜਰੀ ਸਭ ਦੀ ਦਾਦੀ, ਵੰਡ ਹੋਰ ਨਾ ਕੋਈ ਵੰਡਾਇਂਦਾ। ਤੁਹਾਡੇ ਪਿੱਛੇ ਤਰਨ ਆਂਢੀ ਗੁਆਂਢੀ, ਤੁਹਾਡੇ ਪਿੱਛੇ ਤਰਨ ਆਂਢੀ ਗੁਆਂਢੀ, ਕਰ ਕਿਰਪਾ ਪਾਰ ਕਰਾਏਂਦਾ। ਪ੍ਰਭ ਦਾ ਦਿੱਤਾ ਸਿਰ ਸਵਾਈ ਖਾਂਦੀ। ਉਹ ਮੇਰੇ ਵੀਰੋ, ਉਹ ਇੱਕ ਦਾਤਾ ਦਾਤਾਰ ਹੈ, ਪਰ ਪ੍ਰਭ ਦਾ ਦਿੱਤਾ ਸ੍ਰਿਸ਼ਟ ਸਵਾਈ ਖਾਂਦੀ, ਦੂਜਾ ਵੰਡ ਨਾ ਕੋਈ ਵੰਡਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਸਾਚਾ ਵਰ, ਟੁੱਟੀ ਗੰਢ ਵਿਖਾਏਗਾ। ਇੱਥੇ ਟੁੱਟੀਆਂ ਜੋੜਨ ਆ ਗਿਆ। ਪ੍ਰੇਮ ਪ੍ਰੀਤੀ ਕਿਉਂ ਬੈਠੇ ਤੋਰ, ਪ੍ਰੀਤ ਹੀ ਸ਼ਰਮਾਈਆ। ਉਹ ਜੋ ਤੁਸੀਂ ਰੁੱਸ ਜਾਂਦੇ ਹੋ, ਪਾਤਸ਼ਾਹ ਕਹਿੰਦੇ ਪ੍ਰੀਤ ਵੀ ਸ਼ਰਮਾ ਸ਼ਰਮਾ ਜਾਂਦੀ ਹੈ, ਪ੍ਰੀਤ ਸ਼ਰਮਾ ਜਾਂਦੀ ਹੈ ਕਿ ਭਗਤ ਭਗਵਾਨ ਨਾਲ ਰੁੱਸ ਗਏ। ਨਿਤ ਰੋਵੋ ਪ੍ਰਭੂ ਸਾਨੂੰ ਜੋੜ, ਐ ਕਹੋ ਨਿਤ ਰੋਵੋ ਪ੍ਰਭੂ ਸਾਨੂੰ ਜੋੜ, ਗਲ ਪੱਲੂ ਵਾਸਤਾ ਪਾਈਆ। ਦੂਈ ਦਵੈਤੀ ਵਿੱਚੋਂ ਹੋਰ ਹਾੜਾ ਕੱਢੇ ਨੈਣ ਸ਼ੈਬਰ ਲਾਈਆ। ਜਦੋਂ ਨੈਣਾਂ ਦੀ ਸ਼ੈਬਰ ਲੱਗ ਜਾਂਦੀ ਹੈ, ਤੁਸੀਂ ਪਾਤਸ਼ਾਹ ਦੇ ਚਰਨਾਂ 'ਚ ਆਪਣੀ ਬੇਨਤੀ ਕਰਦੇ ਹੋ, ਪਾਤਸ਼ਾਹ ਕੀ ਕਹਿੰਦੇ ਨੇ ਕਿ ਤੁਹਾਡੇ ਨੈਣ ਉਹਨਾਂ ਦੇ ਚਰਨਾਂ ਤੋਂ ਉੱਤੇ ਪੈਂਦੇ ਨੇ ਤਾਂ ਹੰਝੂਆਂ ਦਾ ਹਾਰ ਬਣ ਜਾਂਦਾ। ਪਾਤਸ਼ਾਹ ਕਹਿੰਦੇ ਮੇਰੇ ਚਰਨਾਂ ਦੇ ਉੱਤੇ ਤੁਹਾਡੇ ਹੰਝੂਆਂ ਦਾ ਹਾਰ ਬਣ ਜਾਂਦਾ ਹੈ, ਉਸ ਵੇਲੇ ਮੈਂ ਤੁਹਾਡਾ ਹੋ ਜਾਂਦਾ ਜਦੋਂ ਤੁਸੀਂ ਹੰਝੂਆਂ ਦਾ ਹਾਰ ਪ੍ਰਭੂ ਦੇ ਚਰਨਾਂ ਤੇ ਬਣਾ ਦਿੰਦੇ ਹੋ। ਨਿਤ ਰੋਵੋ ਪ੍ਰਭ ਸਾਨੂੰ ਜੋੜ, ਗਲ ਪੱਲੂ ਵਾਸਤਾ ਪਾਈਆ। ਦੂਈ ਦਵੈਤੀ ਵਿੱਚੋਂ ਹੋਰ ਹਾੜਾ ਕੱਢ ਹਾੜਾ ਕੱਢੇ ਨੈਣ ਸ਼ਬਰ ਲਾਈਆ। ਜਗਤ ਵਾਸਨਾ ਨਾ ਪਾਏ ਸ਼ੋਰ, ਸੰਸਾ ਅਵਰ ਨ ਕੋਈ ਰਖਾਈਆ। ਫੜ ਕੇ ਬਾਹਾਂ ਨਾਲ ਦੋਹਾਂ ਨੂੰ, ਫੜ ਕੇ ਬਾਹਾਂ ਨਾਲ ਦੋਹਾਂ ਨੂੰ ਆਪਣੇ ਅੱਗੇ ਤੋਰ, ਮਿਹਰਬਾਨ ਹੋ ਗੁਸਾਈਆ।
ਇਹਨਾਂ ਦੋਹਾਂ ਨੂੰ ਪਾਤਸ਼ਾਹ ਕੀ ਕਹਿੰਦੇ? ਦੋਹਾਂ ਨੂੰ ਫੜ ਕੇ ਬਾਹਾਂ ਨੂੰ, ਦੋਨਾਂ ਨੂੰ, ਕੋਈ ਜਸਵੰਤ ਸਿੰਘ ਨੂੰ ਤੇ ਟੋਪਨ ਰਾਮ ਨੂੰ। ਜੇ ਇਹਨਾਂ ਨੂੰ ਨਹੀਂ ਲੋੜ, ਜੇ ਇਹਨਾਂ ਨੂੰ ਨਹੀਂ ਲੋੜ, ਪ੍ਰਭੂ ਤੈਨੂੰ ਇਹਨਾਂ ਦੀ ਲੋੜ, ਬਿਨ ਭਗਤਾਂ ਨਾ ਕੋਈ ਵਡਿਆਈ ਆ। ਜੇ ਆਪਣਾ ਵਿਖਾਉਣ ਜ਼ੋਰ, ਜੇ ਇਹ ਆਪਣਾ ਜ਼ੋਰ ਵਿਖਾਉਣ ਦੋਈ ਟੋਪਨ ਰਾਮ ਤੇ ਜਸਵੰਤ, ਜੇ ਕਹਿੰਦੇ ਤੇ ਇਹਨਾਂ ਨੂੰ ਤੇਰੀ ਲੋੜ ਨਹੀਂ, ਤੈਨੂੰ ਤਾਂ ਹੈ ਪ੍ਰਭੂ ਲੋੜ, ਤੂੰ ਫਿਰ ਤੇਰੇ ਭਗਤਾਂ ਦੀ ਭਗਤ ਹੈ। ਜੇ ਆਪਣਾ ਵਿਖਾਉਣ ਜ਼ੋਰ, ਤੂੰ ਨੀਵਾਂ ਹੋ ਕੇ ਵਕਤ ਲੈ ਲੰਘਾਈਆ। ਜੇ ਔਕੜ ਬਣੇ, ਜੇ ਜੇ ਆਪਣਾ ਵਿਖਾਉਣਾ ਜ਼ੋਰ, ਆਪਣਾ ਵਿਖਾਉਣ ਜ਼ੋਰ, ਇਹ ਜ਼ੋਰ ਵਿਖਾਉਣ, ਤੂੰ ਨੀਵਾਂ ਹੋ ਕੇ ਵਕਤ ਲੈ ਲੰਘਾਈਆ। ਪ੍ਰਭੂ ਕਹਿੰਦੇ ਨੀਵਾਂ ਹੋ ਕੇ ਤੂੰ ਵਕਤ ਲੰਘਾ ਲਾ। ਜੇ ਔਕੜ ਬਣੇ ਤੇ ਜਾਵੀਂ ਵੜ, ਤੇਰੇ ਵਕਤ ਭਗਤ ਤੱਤੀ ਵਾ ਨਾ ਲਾਗੇ ਰਾਈਆ। ਜੇ ਇਹਨਾਂ ਨੂੰ ਔਕੜ ਹੋਵੇ ਤਾਂ ਤੂੰ ਆਪ ਆ ਜਾਈਂ, ਭਾਵੇਂ ਇਹ ਜ਼ੋਰ ਵਿਖਾਉਂਦੇ ਤੇਰੇ ਨਾਲ ਰੁੱਸਦੇ ਨੇ। ਤਿੰਨਾਂ ਅੱਗੇ ਕਿਸੇ ਦਾ ਕੋਈ ਨਾ ਚੱਲੇ ਜ਼ੋਰ, ਜਿਨ੍ਹਾਂ ਸਿਰ ਆਪਣਾ ਹੱਥ ਟਿਕਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੁਖ ਗੁਰਮੁਖਾਂ ਨਾਲ ਮਿਲਾਈ ਆ। ਇਹ ਥੋੜਾ ਸੀਨ ਪੇਸ਼ ਕੀਤਾ ਪਾਤਸ਼ਾਹ ਨੇ ਕਿ ਗੁਰਮੁਖ ਕਿਸ ਤਰ੍ਹਾਂ ਰੁੱਸ ਜਾਂਦੇ ਨੇ ਪ੍ਰਭੂ ਨਾਲ, ਪ੍ਰਭੂ ਫੇਰ ਵੀ ਕਿਸ ਤਰ੍ਹਾਂ ਉਹਨਾਂ ਨੂੰ ਬਖਸ਼ਦਾ ਹੈ। ਤੇ ਇਸੇ ਤਰ੍ਹਾਂ ਸਾਡੇ ਵੀਰ ਹੈਂ ਬਸ ਥੋੜ੍ਹਾ ਚੰਦ ਮਿੰਟ ਹੀ, ਚੰਦ ਮਿੰਟ ਹੀ। ਸਾਡੇ ਵੀਰ ਕਰਨੈਲ ਸਿੰਘ ਦੇ ਗ੍ਰਹਿ ਵਿਸਾਖ ਦੇ ਦਿਨ ਪਾਤਸ਼ਾਹ ਨੇ ਲਿਖਤ ਲਿਖਾਈ ਤੇ ਲਿਖਤ ਵਿੱਚ ਕੀ ਕਹਿੰਦੇ ਹਨ? ਕਰਨੈਲ ਸਿੰਘ ਦੀ ਆਤਮਾ ਪੁਕਾਰ ਕਰਦੀ ਹੈ ਪਾਤਸ਼ਾਹ ਦੇ ਚਰਨਾਂ 'ਚ, ਉਹ ਲਿਖਿਆ ਜਾ ਰਿਹਾ ਹੈ। ਪ੍ਰਭ ਪਿਛਲਾ ਜਨਮ ਦੱਸ ਜ਼ਰੂਰ। ਪ੍ਰਭ ਕਹਿੰਦੇ ਮੈਂ ਪਿਛਲੇ ਲੇਖ ਤਾਂ ਤੁਹਾਡੇ ਜਾਣੇ ਅਣਜਾਣੇ 'ਚ ਮੇਟ ਦਿੱਤੇ, ਪਰ ਭਗਤ ਕਹਿੰਦੇ ਪ੍ਰਭ ਸਾਨੂੰ ਪਿਛਲਾ ਲੇਖ ਤਾਂ ਦੱਸ। ਪਿਛਲਾ ਜਨਮ ਦੱਸ ਜ਼ਰੂਰ, ਪ੍ਰਭ ਤੇਰੀ ਓਟ ਤਕਾਈ ਆ। ਜਨਮ ਕਰਮ ਦਾ ਕੀ ਕਸੂਰ, ਖਾ ਕੇ ਕਸਮ ਮੰਗ ਮੰਗਾਈ ਆ। ਕਿਸ ਵਿਧ ਹੋਇਆ ਦੂਰ ਤੋਂ ਦੂਰ, ਦਰਾਡਾ ਵਹਿ ਕੇ ਡੇਰਾ ਲਾਈ ਆ। ਕਵਣ ਅੰਤਰ ਕਰੇ ਮਜਬੂਰ, ਨੇਤਰ ਅੱਖ ਨਾ ਕੋਈ ਖੁਲਾਈ ਆ। ਪਤਾ ਨਹੀਂ ਤੂੰ ਕਿਉਂ ਰੁੱਸ ਗਿਆ ਸਾਡੇ ਨਾਲੋਂ ਤੇ ਸਾਡੇ ਤੋਂ ਦੂਰ ਹੋ ਗਿਆ ਹੈ, ਕੋਈ ਨੇਤਰ ਅੱਖ ਵੀ ਨਹੀਂ ਖੋਲਦਾ। ਮੈਂ ਤੇ ਮੈਂ ਵਰਦਾ ਤੇਰਾ ਮਸ਼ਕੂਰ ਨਿਉ ਨਿਉ ਸੀਸ ਝੁਕਾਈਆ। ਸਰਦਾਰ ਕਰਨੈਲ ਸਿੰਘ ਕਹਿੰਦੇ ਮੈਂ ਵਰਦਾ ਤੇਰਾ ਮਸ਼ਕੂਰ ਨਿਉ ਨਿਉ ਸੀਸ ਝੁਕਾਈਆ, ਮੇਰੀ ਆਸਾ ਮਨਸਾ ਪੂਰ ਤ੍ਰਿਸ਼ਨਾ ਰੋਗ ਮਿਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਲੇਖਾ ਦੇ ਦ੍ਰਿੜਾਈਆ। ਹੁਣ ਪਾਤਸ਼ਾਹ ਕਹਿੰਦੇ ਨੇ ਅੱਛਾ ਜੇ ਤੂੰ ਬਾਰ-ਬਾਰ ਬੇਨਤੀ ਕਰਦਾ ਹੈ ਤਾਂ ਪਿਛਲਾ ਲੇਖਾ ਸੁਣ ਲੈ।
ਸਾਚਾ ਲੇਖਾ ਪਿਛਲਾ ਸੁਣ ਜੋ ਸਾਹਿਬ ਆਪ ਸੁਣਾਈਆ। ਗੋਬਿੰਦ ਵੇਲੇ ਕੀਤਾ ਗੁਣ, ਗੋਬਿੰਦ ਵੇਲੇ ਕੀਤਾ ਗੁਣ, ਗੁਣ ਅਵਗੁਣ ਰੂਪ ਵਟਾਈਆ। ਉਹ ਜੋ ਗੋਬਿੰਦ ਵੇਲੇ ਤੂੰ ਗੁਣ ਕੀਤਾ, ਗੁਣ ਕੀਤਾ ਕੋਈ, ਉਹ ਪਰ ਅਵਗੁਣ ਰੂਪ ਬਣ ਗਿਆ। ਉਹ ਅੱਗੇ ਗੱਲ ਕੀ ਹੈ? ਬਿਨ ਪੁਰਖ ਅਕਾਲ ਜਾਣੇ ਕਬਰ ਦੂਸਰ ਸਮਝ ਕਿਸੇ ਨਾ ਆਈਆ। ਦੇਵੇ ਸੰਦੇਸ਼ਾ ਧੁਰ ਦਾ ਪਵਨ, ਪਵਨ ਪਵਨਾ ਰਿਹਾ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਭੇਵ ਭੇਦਾ ਰਿਹਾ ਖੁਲਾਈਆ। ਭੇਵ ਭੇਦਾ ਦੱਸੇ ਆਪ ਹਰ ਕਰਤਾ ਦਿਆ ਕਮਾਈਆ। ਹੁਣ ਭੇਵ ਦੱਸ ਰਹੇ ਹਨ ਪਾਤਸ਼ਾਹ ਕਰਨੈਲ ਸਿੰਘ ਜੀ ਨੂੰ ਕਿ ਮੇਰਾ, ਉਹਨੇ ਕਿਹਾ ਮੇਰਾ ਪਿਛਲਾ ਲੇਖ ਦੱਸ। ਪਾਤਸ਼ਾਹ ਕਹਿੰਦੇ ਫਿਰ ਸੁਣ ਲੈ। ਭੇਵ ਭੇਦਾ ਦੱਸੇ ਆਪ ਹਰ ਕਰਤਾ ਦਿਆ ਕਮਾਈਆ। ਤੇਰੇ ਕੋਲੋਂ ਲੈ ਕੇ ਕਲਮ ਦਵਾਤ ਕਾਗਜ਼ ਟੁਕੜਾ ਮੰਗ ਮੰਗਾਈਆ। ਤੇਰੀ ਦੁਕਾਨ ਸੀ, ਤੇਰੇ ਕੋਲੋਂ ਕਾਗਜ਼ ਟੁਕੜਾ ਕਲਮ ਵੀ ਲੈ ਕੇ ਮਾਝੇ ਵਾਲੇ ਤੇਰੇ ਕੋਲੋਂ ਲੈ ਗਏ। ਤੈਨੂੰ ਨਹੀਂ ਪਤਾ ਲੱਗਿਆ ਕੀ ਲੈ, ਤੈਨੂੰ ਬਾਅਦ ਚ ਪਤਾ ਲੱਗਿਆ ਕਿ ਮਾਝੇ ਵਾਲਿਆਂ ਨੇ ਲਿਖ ਕੇ ਬੇਦਾਵਾ ਤੇਰੇ ਕੋਲੋਂ ਜਿਹੜਾ ਕਾਗਜ਼ ਕਲਮ ਲੈ ਕੇ ਗਏ ਨੇ ਉਹਦੇ ਉੱਤੇ ਬੇਦਾਵਾ ਲਿਖ ਕੇ ਗੋਬਿੰਦ ਪਾਤਸ਼ਾਹ ਨੂੰ ਦਿੱਤਾ ਹੈ। ਤੇਰੇ ਕੋਲੋਂ ਲੈ ਕੇ ਕਲਮ ਦਵਾਤ ਕਾਗਜ਼ ਟੁਕੜਾ ਮੰਗ ਮੰਗਾਈ ਆ, ਮਾਝੇ ਵਾਲਿਆਂ ਲਿਖਿਆ ਸਾਫ਼ ਬੇਦਾਵਾ ਦੇ ਕੇ ਖੁਸ਼ੀ ਮਨਾਈ ਆ। ਉਸ ਲੇਖ ਪਿੱਛੋਂ ਤੈਨੂੰ ਆਈ ਜਾਗ। ਜਾਗ ਆ ਗਈ, ਭਗਤ ਹੈ, ਪੁਰਾਣਾ ਗੁਰਸਿੱਖ ਹੈ, ਸੇਵਾ ਕੀਤੀ ਪਾਤਸ਼ਾਹ ਦੇ ਦਰਬਾਰ 'ਚ। ਉਹ ਉਸ ਲੇਖ ਪਿੱਛੋਂ ਤੈਨੂੰ ਆਈ ਜਾਗ, ਕਿਉਂ ਕਾਗਜ਼ ਕਲਮ ਦਵਾਤ ਫੜਾਈ ਆ? ਉਹ ਮੈਂ ਕਿਉਂ ਫੜਾਤਾ ਉਹਨਾਂ ਦੇ ਹੱਥਾਂ 'ਚ? ਉਹ ਬੇਦਾਵਾ ਲਿਖ ਕੇ ਚਲੇ ਗਏ। ਉਧਰੋਂ ਆਈ ਇੱਕ ਆਵਾਜ਼, ਉਧਰੋਂ ਸ਼ਬਦ ਆਵਾਜ਼ ਆਈ, ਬਿਨ ਰਸਨਾ ਮੁਖ ਸੁਣਾਈ ਆ, ਇਸ ਵਿੱਚ ਮੇਰਾ ਰਾਜ ਲੇਖਾ ਬੇਪਰਵਾਹੀ ਆ। ਇਹਦੇ ਵਿੱਚ ਮੇਰਾ ਰਾਜ ਹੈ। ਗੋਬਿੰਦ ਪਾਤਸ਼ਾਹ ਨੇ ਸ਼ਬਦ ਰੂਪੀ ਦੱਸਿਆ, ਇਹ ਬੇਪਰਵਾਹ ਦਾ ਲੇਖ ਹੈ। ਅੱਗੋਂ ਬੋਲ ਹਟਵਾਣਾ ਕਹੇ, ਕਿਉਂਕਿ ਇਹਦੀ ਹੱਟ ਸੀ, ਇਹ ਕਹੇ ਮੈਂ ਤਾਂ ਗਰੀਬ ਨਵਾਜ਼ ਹਾਂ, ਦਰ ਠਾਂਡੇ ਮੰਗ ਮੰਗਾਈ ਆ, ਮੇਰੇ ਸਾਹਿਬ ਮੇਰੀ ਰੱਖਣੀ ਲਾਜ, ਭੁੱਲ ਆਪਣੀ ਝੋਲੀ ਪਾਈ ਆ। ਇਹ ਜਦੋਂ ਇਹਨੂੰ ਪਤਾ ਲੱਗ ਗਿਆ ਕਿ ਇਹ ਤਾਂ ਮੇਰੇ ਤੋਂ ਭੁੱਲ ਹੋ ਗਈ, ਤਾਂ ਉਦੋਂ ਆਵਾਜ਼ ਆਈ ਕਿ ਇਹ ਮੇਰਾ ਰਾਜ ਹੈ। ਤਾਂ ਇਸਨੇ ਕਿਹਾ ਮੇਰੇ ਸਾਹਿਬ ਮੇਰੀ ਇੱਜ਼ਤ ਰੱਖਣੀ, ਮੇਰੀ ਭੁੱਲ ਤੂੰ ਆਪਣੀ ਝੋਲੀ ਪਾ ਲੈਣੀ। ਗੋਬਿੰਦ ਕਿਹਾ ਰੱਖਣਾ ਯਾਦ ਸੱਚ ਸੁਨੇਹਾ ਇੱਕ ਜਨਾਈ ਆ, ਕਲਯੁਗ ਅੰਤਮ ਆਵੇ ਮੇਰਾ ਬਾਪ ਪੁਰਖ ਕਾਲ ਫੇਰਾ ਪਾਈਆ। ਦੇਖੋ ਇੱਥੇ ਸਾਫ਼ ਕਰ ਦਿੱਤਾ ਗੋਬਿੰਦ ਪਾਤਸ਼ਾਹ ਨੇ ਕਿਹਾ, ਐਂ ਕਿ ਮੈਂ ਆਵਾਂਗਾ। ਤੇ ਕਹਿੰਦੇ ਗੋਬਿੰਦ ਸਿੰਘ ਪਾਤਸ਼ਾਹ ਨੇ, ਗੋਬਿੰਦ ਪਾਤਸ਼ਾਹ ਕਹਿੰਦੇ ਨੇ ਉਸ ਨੂੰ ਕਿ ਗੋਬਿੰਦ ਕਿਹਾ ਰੱਖਣਾ ਯਾਦ ਸੱਚ ਸੁਨੇਹਾ ਇੱਕ ਜਨਾਈ ਆ, ਕਲਯੁਗ ਅੰਤਮ ਆਵੇ ਮੇਰਾ ਬਾਪ ਪੁਰਖ ਕਾਲ ਫੇਰਾ ਪਾਈਆ, ਮੈਂ ਬਣਾ ਉਸ ਦਾ ਸਾਥ ਸੱਜਣ ਰੂਪ ਵਿਖਾਈਆ, ਮੈਂ ਸੱਜਣ ਰੂਪ ਹੋਵਾਂਗਾ। ਗੋਬਿੰਦ ਕਹਿੰਦੇ ਤੂੰ ਭੁੱਲਾ ਭਟਕਦਾ ਤੂੰ ਭੁੱਲਾ ਭਟਕਦਾ ਫਿਰੇ ਵਿੱਚ ਸੰਤਾਪ ਸੰਸਿਆਂ ਵਿੱਚ ਭਵਾਈਆ। ਉਸ ਵੇਲੇ ਤੇਰਾ ਵੀ ਮਨੁੱਖਾ ਜੀਵਨ ਹੋਏਗਾ, ਪਰ ਤੂੰ ਭੁੱਲਾ ਭਟਕਾ ਫਿਰੇਗਾ ਸੰਸਿਆਂ ਵਿੱਚ। ਤੇਰਾ ਲੇਖਾ ਪਿਛਲਾ ਵੇਖ ਪਾਕ ਪਤਿਤ ਪੁਨੀਤ ਲਏ ਕਰਾਈਆ, ਲਹਿਣਾ ਮੁਕਾਏ ਨਾਲ ਕਲਮ ਦਵਾਤ ਲੇਖਾ ਲਿਖੇ ਸੱਚੀ ਸ਼ਾਹੀਆ। ਉਹ ਜਿਹੜੀ ਕਲਮ ਦਵਾਤ ਕਾਗਜ਼ ਦਿੱਤਾ ਸੀ, ਉਸੇ ਨਾਲ ਤੇਰਾ ਲੇਖ, ਉਹ ਪਿਛਲਾ ਜਿਹੜਾ ਤੇਰੇ ਕੋਲੋਂ ਗਲਤੀ ਹੋ ਗਈ ਸੀ, ਉਹ ਬਖਸ਼ਾ ਦੇਵਾਂਗਾ। ਪਿਛਲੇ ਕਰਮ ਸੁੱਟ ਕੇ ਡੂੰਘੇ ਖਾਤ ਉੱਤੋਂ ਚਰਨਾਂ ਨਾਲ ਦਵਾਈ ਆ, ਗੁਰਸਿੱਖ ਤੇਰੀ ਫੇਰ ਬਣਾਏ ਜਾਤ ਜਮਾਤ ਭਗਤਾਂ ਵਿੱਚ ਰਲਾਈ ਆ। ਇਹ ਤੈਨੂੰ ਭਗਤਾਂ ਵਿੱਚ ਰਲਾ ਲਵਾਂਗਾ। ਕਰਨੈਲ ਸਿੰਘ ਨਾਂ ਲੈ ਕੇ ਪਾਤਸ਼ਾਹ ਕਹਿੰਦੇ, ਕਰਨੈਲ ਸਿੰਘ ਕਰਮਾਂ ਦਾ ਪੂਰਾ ਕਰਕੇ ਘਾਟ ਲੇਖਾ ਰੱਖੇ ਬੇਪਰਵਾਹੀ। ਤੇਰਾ ਕਰਮਾਂ ਦਾ ਪਿਛਲਾ ਘਾਟ ਪੂਰਾ ਕਰਕੇ ਮੈਂ ਆਪਣੇ ਨਾਲ ਨਾਤਾ ਜੋੜ ਲਿਆ ਹੈ। ਇਹ ਤਿੰਨ ਵਿਸਾਖ ਵੀਹ ਸੌ ਇੱਕੀ ਵਿਕਰਮੀ ਕਾਦਰਾਬਾਦ ਕਰਨੈਲ ਸਿੰਘ ਦੇ ਗ੍ਰਹਿ ਦੀ ਲਿਖਤ ਹੈ। ਸੋ ਸਾਹਿਬ ਸੱਚੇ ਪਾਤਸ਼ਾਹ, ਦੇਖੋ ਕਿਤੇ ਥੋੜ੍ਹੀ ਜਿਹੀ ਭੁੱਲ ਹੋ ਜਾਏ, ਇੱਥੋਂ ਸਿੱਖਿਆ ਲਓ, ਥੋੜ੍ਹੀ ਜਿਹੀ ਕੋਈ ਭੁੱਲ ਹੋ ਜਾਵੇ ਤੁਹਾਡੇ ਕੋਲੋਂ ਤਾਂ ਉਸ ਭੁੱਲ ਦਾ ਲੇਖ ਦੇਣਾ ਪੈਂਦਾ ਹੈ। ਇਸ ਤਰ੍ਹਾਂ ਲੇਖ ਦੇਣਾ ਪਿਆ ਅਗਲੇ ਜਨਮ ਤੱਕ। ਸੋ ਪਾਤਸ਼ਾਹ ਤੋਂ ਬਖਸ਼ਿਸ਼ ਰਹਿਮਤ ਮੰਗੋ, ਖੁਸ਼ੀਆਂ ਵਿੱਚ ਰਹੋ, ਆਨੰਦ ਮੰਗੋ, ਉਹਦੇ ਚਰਨਾਂ ਦਾ ਸਾਥ ਮੰਗੋ, ਤਾਂ ਕਿ ਇੱਥੇ ਵੀ ਤੇ ਉੱਥੇ ਵੀ ਤੁਹਾਡੇ ਨਾਲ ਰਹੇ ਤੇ ਤੁਹਾਨੂੰ ਆਨੰਦ ਚ ਰੱਖੇ। ਇੱਕ ਸਾਡੇ ਵੀਰ ਸਵਰਨ ਸਿੰਘ ਨੇ ਉਦੋਂ ਲਿਖਤ ਪੜ੍ਹੀ, ਜੌਂ ਦੀ ਲੇਖ ਹਰ ਦੋ ਫਲਾਰੇ ਗੁਰਮੀਤ ਸਿੰਘ ਨੇ ਲਿਖਿਆ। ਉਹਦੇ ਵਿੱਚ ਕੀ ਸੀ ਗੱਲ? ਸਾਰੀ ਗੱਲ ਤਾਂ ਜੌਂ ਨੇ ਪਿਛਲੀ ਦੱਸ ਦਿੱਤੀ ਕਿ ਇਹ ਸੀਸ ਤੇ ਤਾਜ ਹੋਏਗਾ, ਉਹ ਮੈਨੂੰ ਖਾਏਗਾ। ਪਰ ਇੱਕ ਗੱਲ ਸਪਸ਼ਟ ਕਰ ਦਿੱਤੀ ਪਾਤਸ਼ਾਹ ਨੇ, ਉੱਥੇ ਕੀ ਵਰਤਾਇਆ? ਸਾਰੀ ਮਾਲ ਦੁਆਬਾ ਸੰਗਤ ਸਾਰੀ ਸੀ, ਦੁਆਬਾ ਸੰਗਤ ਦਾ ਲੰਗਰ ਸੀ। ਉੱਥੇ ਕੀ ਵਰਤਾਇਆ ਪਾਤਸ਼ਾਹ ਨੇ? ਫੁਲਕਾ, ਫੁਲਕਾ ਪ੍ਰਸ਼ਾਦ ਪਾਤਸ਼ਾਹ ਨੇ ਵਰਤਾਇਆ ਤੇ ਗੁਰਮੁਖ ਸਿੰਘ ਦਾ ਦਾਲ ਵਰਤਾ ਰਿਹਾ ਸੀ ਤੇ ਕਿਸ਼ਨ ਸਿੰਘ ਥਾਲੀਆਂ ਫੜਾ ਰਿਹਾ ਸੀ, ਲਾਲ ਸਿੰਘ ਪਾਣੀ ਜਲ ਪਾਣੀ ਦੇ ਰਿਹਾ ਸੀ। ਉੱਥੇ ਲੰਗਰ ਕੀ ਬਣਿਆ? ਦਾਲ ਫੁਲਕਾ, ਦਾਲ ਫੁਲਕਾ, ਸਾਦਾ ਲੰਗਰ। ਉਹ ਭਗਵਾਨ ਨੇ ਲੰਗਰ ਦੁਆਬੇ ਵਾਲਿਆਂ ਦਾ ਚਲਾਇਆ। ਤੇ ਤੁਸੀਂ ਆਪਾਂ ਦਾਲ ਫੁਲਕੇ ਚ ਆਪਾਂ ਨਹੀਂ, ਉਹ ਭਗਵਾਨ ਦਾ ਆਪਾਂ ਹੁਕਮ ਨਹੀਂ ਮੰਨ ਸਕਦੇ, ਆਪਾਂ ਨਹੀਂ ਸਾਦਾ ਲੰਗਰ ਕਰ ਸਕਦੇ। ਉਹ ਸਿੱਖਿਆ ਦੇ ਹੈ ਦਾਲ ਫੁਲਕਾ। ਉੱਥੇ ਵੀ ਪਾਤਸ਼ਾਹ ਕਹਿੰਦੇ ਖਾਓ ਚਾਵਲ ਖਾਓ, ਪਨੀਰ ਖਾਓ, ਸਭ ਕੁਛ। ਸੋ ਇੱਥੇ ਇਸ ਤੇ ਅਮਲ ਕਰੋ ਮੇਰੇ ਵੀਰੋ, ਸੱਚੇ ਪਾਤਸ਼ਾਹ ਦੀ ਜੋ ਕੋਈ ਵੀ ਲਿਖਤ ਹੈ ਉਸ ਦੇ ਉੱਤੇ ਤੁਹਾਨੂੰ ਕੋਈ ਸੰਦੇਸ਼ ਹੈ। ਸੋ ਇੱਥੇ ਹੀ ਸਾਹਿਬ ਸੱਚੇ ਪਾਤਸ਼ਾਹ ਪਾਸੋਂ ਮਾਫੀ ਮੰਗਦਾ ਹੋਇਆ, ਆਪ ਪਾਸੋਂ ਮਾਫੀ ਮੰਗਦਾ ਹੋਇਆ, ਫੇਰ ਤੁਹਾਨੂੰ ਯਾਦ ਕਰਾਉਂਦਾ ਹਾਂ ਕਿ ਜੇ ਗੁਰਸਿੱਖ ਪ੍ਰਭੂ ਨਾਲ ਰੁੱਸ ਜਾਵੇ, ਰੁੱਸਣਾ ਤਾਂ ਨਹੀਂ, ਤਾਂ ਪਾਤਸ਼ਾਹ ਫੇਰ ਵੀ ਬਖਸ਼ਦੇ ਹਨ, ਪਰ ਰੁੱਸਣਾ ਨਹੀਂ। ਦੂਜਾ, ਜੇ ਕੋਈ ਭੁੱਲ ਜੀਵਨ 'ਚ ਹੋ ਜਾਵੇ, ਜਦ ਹੀ ਪ੍ਰਭੂ ਤੋਂ ਮਾਫੀ ਮੰਗ ਲਓ, ਉਹਦੇ ਕੋਲੋਂ ਬਖਸ਼ਾ ਲਓ, ਕਿਉਂਕਿ ਸਾਡੇ ਕੋਲੋਂ ਅਣਜਾਣੇ ਜਾਣੇ ਅਣਜਾਣੇ ਭੁੱਲ ਹੋ ਜਾਂਦੀ। ਤੇ ਭੁੱਲ ਦੇ ਵਿੱਚ ਆਪਣੇ ਹੰਕਾਰ 'ਚ ਨਾ ਫਿਰਦੇ ਰਹੋ ਕਿ ਮੈਂ ਐਂ ਕੀਤਾ, ਮੈਂ ਐਂ ਕੀਤਾ। ਫੇਰ ਫਿਰ ਉਹ ਕਹਿੰਦਾ ਇਸ ਦਰ ਤੋਂ ਜੋ ਜਾਏ ਛੇਕਿਆ, ਫੇਰ ਕੋਈ ਜੋੜ ਨਹੀਂ ਸਕਦਾ। ਸੋ ਇਹ ਆਪਣੇ ਵਿਚਾਰ, ਇਹ ਸ਼ਬਦ ਸੰਦੇਸ਼ ਪਾਤਸ਼ਾਹ ਦੇ ਲੈ ਕੇ ਜਾਣੇ, ਜੈਕਾਰਿਆਂ ਦਾ ਸਾਥ ਉੱਚੀ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।